ਦਰਵਾਜ਼ੇ ਦਰਬੂਜੇ ਘਰ ਦੇ ਭੰਨਤੇ ਨੇ, ਘਰੇ ਕੋਈ ਦਰਵਾਜ਼ਾ ਨਹੀਂ ਬਚਿਆ, ਕੋਈ ਬਾਰੀ ਨਹੀਂ ਬਚੀ। ਬਾਈ- ਬਾਪੂ ਦੱਸਦਾ।
ਭਾਂਡਾ ਇਦਾਂ ਫੜਾ ਵੀ ਦਿੰਦਾ ਜੇ। ਚਾਹ ਪੀਣ ਲੱਗਾ ਵੀ ਇਹਨੇ ਆਖਣਾ ਜੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਵਾਹ ਖਾਲਸਾ।
ਗੁਰੂ ਰਾਮਦਾਸ ਮਹਾਰਾਜ ਦੀ ਨਗਰੀ ਤੋਂ, ਉਸ ਜ਼ਿਲ੍ਹੇ ਤੋਂ ਪਹੁੰਚਿਆ ਇਹ ਪਰਿਵਾਰ। ਪਿੰਡ ਦਾ ਨਾਂ ਹੈਗਾ ਕਾਂਬਲਪੁਰਾ, ਤਾਮਲ ਕਾਂਬਲਪੁਰਾ ਤੇ ਤਹਿਸੀਲ ਜੰਡਿਆਲਾ,
ਕਾਂਬਲਪੁਰਾ ਜੀ, ਕਾਂਬਲ ਕਾਂਬਲਪੁਰਾ, ਕਾਂਬਲਪੁਰਾ, ਤਹਿਸੀਲ ਜਨਾਲਾ ਜੇ, ਜਨਿਆਲਾ, ਜਨਾਲਾ, ਜਨਾਲਾ ਜ਼ਿਲ੍ਹਾ।
ਅਜਨਾਲਾ। ਹਾਂਜੀ, ਆ ਗੁੱਟ ਤੇ ਲੱਗਿਆ ਹੋਇਆ ਜਿੰਦਾ ਆਪਣੇ ਆਪ 'ਚ ਹੀ ਬਿਆਨ ਕਰਦਾ ਵੀ ਬਾਪੂ ਦਾ ਪੋਤਰਾ ਕਿੰਨਾ ਕੁ ਅਪਸੈਟ ਆ। ਦਾਦੇ ਦੀਆਂ ਬਾਹਾਂ ਤੇ ਬੰਨੀ ਵੱਢੀਆਂ ਹੋਈਆਂ ਦੰਦੀਆਂ, ਪਿਓ ਦੇ ਹੱਥਾਂ ਦੇ ਉੱਤੇ ਵੱਢੀਆਂ ਹੋਈਆਂ ਦੰਦੀਆਂ, ਏਦਾਂ ਬੁਰਕੀਆਂ ਹੀ ਵੱਢ ਕੇ ਲੈ ਜਾਂਦਾ ਲਾਹ ਕੇ ਏਦਾਂ ਨਾਲੋਂ। ਤੁਹਾਡਾ ਕੀ ਨਾਂ ਵੀਰੇ? ਸਤਵੀਰ। ਸੁਖਪ੍ਰੀਤ ਸਿੰਘ ਦੇ ਤਿੰਨ ਬੱਚੇ ਆ, ਦੋ ਬੇਟੇ ਇੱਕ ਬੇਟੀ, ਦੋ ਬੇਟੀਆਂ ਇੱਕ ਬੇਟਾ, ਦੋ ਬੇਟੇ ਦੋ ਬੇਟੀਆਂ, ਚਾਰ ਬੱਚੇ ਆ।
ਦੋ ਬੇਟੀਆਂ। ਨਹੀਂ, ਦੋ ਬੇਟੇ ਗਏ ਇੱਕ। ਹਾਂ ਹਾਂ, ਚਾਰ, ਤਿੰਨ ਛੋਟੇ ਆ ਨਾ।
ਇਹ ਵੱਡਾ ਵਾ ਕਿ ਛੋਟਾ?
ਇਹ ਇਹ ਵੱਡਾ, ਇਹ ਵੱਡਾ।
ਇਹ ਸਾਰਿਆਂ ਤੋਂ ਵੱਡਾ।
ਹਾਂ, ਇਹ ਤੋਂ ਤਿੰਨ ਛੋਟੇ ਆ।
ਜਨਮ ਤੋਂ ਹੀ ਬੋਲਦਾ ਨਹੀਂਗਾ, ਕਦੇ ਜ਼ਬਾਨ ਤੋਂ ਬੋਲਿਆ ਹੀ ਨਹੀਂ।
ਹਾਂ ਨਾ,
ਹੁਣ ਜਦੋਂ ਛੋਟਾ ਸੀ ਉਦੋਂ ਤਾਂ ਲਾਡ ਨਾਲ ਪਾਲੀ ਗਏ, ਦਾਦਾ ਵੀ ਗੋਦੀ ਚੱਕ ਲੈਂਦਾ ਸੀ, ਬਾਪ ਵੀ, ਚਾਚੇ ਤਾਏ ਵੀ ਸਾਰੇ ਲਈ ਫਿਰਦੇ ਸੀ।
ਉੱਠ ਕੇ, ਉੱਠ ਕੇ, ਉੱਠ ਕੇ।
ਪਰ ਹੁਣ ਜਦੋਂ ਜਵਾਨ ਹੋ ਗਿਆ, ਕੱਪੜੇ ਲਾਹ ਦਿੰਦਾ, ਨੰਗਾ ਹੋ ਜਾਂਦਾ, ਫਿਰ ਸੰਗਲ ਨਾਲ ਬੰਨ੍ਹ ਲਿਆ। ਕਹਿੰਦੇ ਦੋ ਸਾਲ ਹੋ ਗਏ ਬੰਨ੍ਹ ਕੇ ਰੱਖਦੇ ਆ। ਕਾਰਨ ਕੀ ਹੈ? ਕੱਪੜੇ ਲਾਹ ਦਿੰਦਾ ਜਾਂ ਫਿਰ ਦੰਦੀਆਂ ਵੱਢਦਾ, ਦਰਵਾਜ਼ੇ ਦਰਬੂਜੇ ਘਰ ਦੇ ਭੰਨਤੇ ਨੇ, ਘਰੇ ਕੋਈ ਦਰਵਾਜ਼ਾ ਨਹੀਂ ਬਚਿਆ, ਕੋਈ ਬਾਰੀ ਨਹੀਂ ਬਚੀ। ਬਾਈ- ਬਾਪੂ ਦੱਸਦਾ। ਤੇ ਐਸੇ ਹਾਲਾਤ ਜਦੋਂ ਘਰ 'ਚ ਬਣ ਜਾਂਦੇ ਆ, ਤੁਹਾਨੂੰ ਪਤਾ ਫਿਰ ਸਮਾਜ ਵੀ ਸਾਥ ਨਹੀਂ ਦਿੰਦਾ, ਫਿਰ ਆਪਣੇ ਵੀ ਮੁੱਖ ਮੋੜਨ ਲੱਗ ਜਾਂਦੇ ਆ।
ਹਾਂ ਹਾਂ ਹਾਂ, ਫੜ, ਖੋਲਣਾ, ਖੋਲਣਾ।
ਪਰ ਜਿਹਨੇ ਨਿੱਕੇ ਜਿਹੇ ਨੂੰ ਪਾਲਿਆ ਗੋਦੀ 'ਚ ਰੱਖ ਕੇ, ਉਹ ਦਾਦੇ ਨੂੰ ਤਾਂ ਪੋਤਾ ਪਿਆਰਾ, ਉਹ ਬਾਪ ਨੂੰ ਜਿਹਨੇ ਜਦੋਂ ਪਹਿਲਾ ਪੁੱਤ ਹੋਇਆ ਸੀ ਸਿਹਰੇ ਬੰਨੇ ਸੀ, ਲੋਹੜੀ ਮਨਾਈ ਸੀ, ਕਿੰਨੀਆਂ ਉਮੀਦਾਂ ਤੇ ਅਰਮਾਨ ਹੋਣੇ ਆ ਵੀ ਅੱਜ ਮੇਰੇ ਪੁੱਤ ਹੋ ਗਿਆ, ਵੀ ਬਰਾਬਰ ਦਾ ਹੋਊਗਾ, ਮੇਰੇ ਨਾਲ ਮੋਢੇ ਨਾਲ ਮੋਢਾ ਲਾਊਗਾ। ਅਸੀਂ ਘਰ ਨੂੰ, ਇਸ ਘਰ ਦੀਆਂ ਤਕਲੀਫਾਂ ਨੂੰ ਦੂਰ ਕਰ ਦਾਂਗੇ।
ਗੁਰੂ ਘਰ ਅਖੰਡ ਪਾਠ ਵੀ ਕਰਾਇਆ ਜੀ ਇਹਦਾ ਜਦੋਂ ਹੋਇਆ ਜੀ।
ਬਾਪੂ ਦੱਸਦਾ, ਕਹਿੰਦਾ ਅਖੰਡ ਪਾਠ ਵੀ ਕਰਾਇਆ ਗੁਰੂ ਘਰ ਜਦੋਂ ਇਹ ਹੋਇਆ ਸੀ, ਪਰ ਪਤਾ ਨਹੀਂ ਕਰਮਾਂ ਦੀ ਜੋ ਤਕਦੀਰ ਲਿਖੀ ਹੈ ਨਾ ਕਿਸਮਤ 'ਚ ਜੋ ਲਿਖਿਆ, ਜਿਵੇਂ ਕਰਮਾਂ ਦਾ ਹੋ ਕੇ ਰਹਿਣਾ ਹੁੰਦਾ। ਤੇ ਅਖੀਰ ਮਨਪ੍ਰੀਤ ਹੁਣ ਸੰਗਲ ਨਾਲ ਬੰਨ੍ਹ ਕੇ ਰੱਖਿਆ ਹੋਇਆ। ਅਖੀਰ ਮਨਪ੍ਰੀਤ ਜਿਹੜਾ ਚੌਦਾਂ ਪੰਦਰਾਂ ਸਾਲਾਂ ਦਾ ਹੋ ਗਿਆ, ਕਿੰਨੇ ਸਾਲਾਂ ਦਾ ਹੋ ਗਿਆ ਜੀ? ਇੰਨੇ ਕੁ ਦਾ ਹੋ ਗਿਆ ਉਹ?
ਇਹਨਾਂ ਦਾ। ਹਾਂਜੀ ਹਾਂਜੀ।
ਤੇ ਪੰਦਰਾਂ ਸਾਲਾਂ ਦਾ ਮਨਪ੍ਰੀਤ ਗੱਭਰੂ ਜਵਾਨ ਜੇ ਪੜ੍ਹਦਾ ਹੁੰਦਾ ਤਾਂ ਹੁਣ ਗਿਆਰ੍ਹਵੀਂ ਬਾਰ੍ਹਵੀਂ ਚ ਹੋਣਾ ਸੀ। ਤੇ ਗਿਆਰ੍ਹਵੀਂ ਬਾਰ੍ਹਵੀਂ ਜਦੋਂ ਬੱਚਾ ਪੜ੍ਹਦਾ, ਮਾਂ ਪਿਓ ਨੂੰ ਤਾਂ ਉਦਾਂ ਹੀ ਹੌਸਲਾ ਹੋ ਜਾਂਦਾ ਵੀ ਪੁੱਤ ਮੇਰਾ ਗੱਭਰੂ ਹੋ ਗਿਆ, ਹੋਊ ਫੌਜ 'ਚ ਭਰਤੀ ਜਾਂ ਕੋਈ ਕੰਮ ਕਰੂਗਾ ਜਾਂ ਪੁਲਿਸ 'ਚ ਭਰਤੀ ਹੋਊਗਾ, ਵੀ ਸਾਡੇ ਘਰ ਦੇ ਹਾਲਾਤ ਬਦਲਣਗੇ। ਪਰ ਇੱਥੇ ਇਹ ਦੋਨੋਂ ਪਿਓ ਪੁੱਤ ਆਪਣੀ ਤੀਜੀ ਪੀੜ੍ਹੀ ਨੂੰ, ਦਾਦਾ ਆਪਣੀ ਤੀਜੀ ਪੀੜ੍ਹੀ ਨੂੰ ਲੈ ਕੇ ਆਇਆ ਆਪਦੇ ਪੋਤੇ ਨੂੰ, ਪਿਓ ਆਪਣੇ ਪੁੱਤ ਨੂੰ ਲੈ ਕੇ ਆਇਆ ਸੰਗਲ ਨਾਲ ਬੰਨ੍ਹ ਕੇ। ਪਰ ਇੱਕ ਉਮੀਦ ਲੈ ਕੇ ਆਏ ਆ, ਇੱਕ ਆਸ ਲੈ ਕੇ ਆਏ ਆ। ਬਾਪੂ ਦੱਸਦਾ ਵੀ ਮੈਂ ਤੁਹਾਡੀਆਂ ਵੀਡੀਓ ਦੇਖਦਾ ਹੁੰਦਾ ਸੀ, ਅਸੀਂ ਤਾਂ ਕਹਿੰਦੇ ਹੁਣ ਆਸ ਮੁਕਾਈ ਬੈਠੇ ਸੀ, ਇਹਨੂੰ ਬੰਨ੍ਹ ਲਿਆ ਸੀ ਵੀ ਚਲੋ ਬੰਨ੍ਹ ਕੇ ਰੋਟੀ ਖਵਾਈ ਚੱਲਾਂਗੇ, ਵੀ ਅੱਖਾਂ ਦੇ ਸਾਹਮਣੇ ਰਹੂਗਾ, ਜੇ ਬਾਹਰ ਸੜਕਾਂ ਤੇ ਫਿਰੂਗਾ ਲੋਕ ਮਾਰਨਗੇ ਕੁੱਟਣਗੇ, ਕੱਲ੍ਹ ਨੂੰ ਕੋਈ ਫੜ ਕੇ ਲੈ ਗਿਆ ਚੱਕ ਕੇ ਤੋਂ ਕੋਈ ਭੀਖ ਮੰਗਾਊਗਾ, ਕੋਈ ਗੋਹਾ ਚਕਾਊਗਾ। ਘਰੇ ਬੰਨ੍ਹ ਲਿਆ ਸੀ, ਬੰਨ੍ਹ ਕੇ ਰੋਟੀ ਦੇਈ ਜਾਂਦੇ ਸੀ। ਵੀ ਹੁਣ ਜਦੋਂ ਦੀਆਂ ਤੁਹਾਡੀਆਂ ਵੀਡੀਓ ਦੇਖਣ ਲੱਗਿਆ ਸਾਨੂੰ ਉਮੀਦ ਹੋਈ, ਸਾਡੇ ਮਨ 'ਚ ਆਸ ਜਾਗੀ ਵੀ ਉੱਥੇ ਲੈ ਕੇ ਚੱਲਦੇ। ਤਾਂ ਫਿਰ ਬਾਪੂ ਜੀ ਉਹਨਾਂ ਨੇ ਵੀਡੀਓ ਭੇਜੀ, ਮੇਰੀ ਗੱਲ ਵੀ ਹੋਈ ਸੀ ਬਾਪੂ ਜੀ ਉਹਨਾਂ ਨਾਲ।
ਹਾਂ, ਹੋਈ ਜੀ।
ਬਾਪੂ ਆਪ ਵੀ ਵਿਚਾਰਾ ਠੀਕ ਨਹੀਂ ਗਾ, ਇੱਕ ਸਾਈਡ ਬਾਪੂ ਕਹਿੰਦਾ ਮੇਰੇ ਪੇਨ ਹੋਣ ਲੱਗ ਜਾਂਦੀ ਸਿਰ 'ਚ ਆ, ਸਾਰਾ ਸਾਈਡ ਸੁੰਨ ਹੁੰਦੀ ਆ। ਬਸ ਅਰਦਾਸ ਕਰਿਓ, ਹੋਰ ਕੁਝ ਨਹੀਂ ਚਾਹੀਦਾ ਵੀ ਆ ਮਨਪ੍ਰੀਤ ਸਿੰਘ ਆ ਨਾ, ਇਹ ਇੰਨੇ ਕੁ ਜੋਗਾ ਹੋ ਜਾਵੇ ਵੀ ਆਪਣੀ ਸੋਝੀ ਆ ਜਾਵੇ ਨੂੰ, ਆਪਣੇ ਆਪ ਨੂੰ ਸੰਭਾਲਣ ਜੋਗਾ ਹੋ ਜਾਵੇ। ਕਿਉਂਕਿ ਚੌਦਾਂ ਕੁ ਸਾਲ ਦੀ ਉਮਰ ਆ, ਪੰਦਰਾਂ ਦੀ, ਹਜੇ ਇੱਕੀ ਬਾਈ ਸਾਲ ਦੀ ਉਮਰ ਤੱਕ ਦਿਮਾਗ ਦੀ ਗਰੋਥ ਹੁੰਦੀ ਆ ਬੱਚੇ ਦੀ।
ਵਾਹਿਗੁਰੂ, ਧੰਨ ਗੁਰੂ ਰਾਮ, ਧੰਨ ਗੁਰੂ ਰਾਮ।
ਇੰਨੀ ਕੁ ਸੋਝੀ ਸਮਝ ਵਾਪਸ ਆ ਜਾਵੇ ਵੀ ਇਹ ਆਪਣੇ ਆਪ ਨੂੰ ਸੰਭਾਲਣ ਯੋਗ। ਬਸ ਇੰਨੀ ਕੁ ਬੇਨਤੀ ਹੈ ਜੀ, ਅਰਦਾਸ ਕਰਿਓ, ਜਨ ਕੀ ਅਰਦਾਸ ਬਿਰਥੀ ਨਾ ਜਾਵੇ।
ਵਾਹਿਗੁਰੂ
ਦਵਾਈਆਂ ਨੇ ਨਹੀਂ, ਦੁਆਵਾਂ ਨੇ ਕਰਨਾ।
ਵਾਹਿਗੁਰੂ।
ਡਾਕਟਰਾਂ ਨੇ ਨਹੀਂ, ਤੁਹਾਡੀਆਂ ਅਸੀਸਾਂ ਨੇ ਕਰਨਾ ਇਹ ਮਨਪ੍ਰੀਤ ਨੂੰ ਠੀਕ। ਤੇ ਬਾਪੂ ਬੜੀਆਂ ਆਸਾਂ ਨਾਲ ਇੱਥੇ ਪਹੁੰਚਿਆ, ਗੁਰੂ ਦਾ ਸਿੱਖ ਆ, ਗੁਰੂ ਦੀ ਬਾਣੀ ਨਾਲ ਤੇ ਬਾਣੇ ਨਾਲ ਜੁੜਿਆ ਹੋਇਆ ਇਹ ਪਰਿਵਾਰ ਆ। ਘਰ 'ਚ ਗਰੀਬੀ ਜ਼ਰੂਰ ਆ, ਪਰ ਗੁਰਸਿੱਖੀ ਅੱਜ ਵੀ ਬਾਪੂ ਦੀ ਕਾਇਮ ਆ, ਬਾਪੂ ਦੇ ਪੁੱਤ ਦੀ। ਬਸ ਇਹਨਾਂ ਦੀ ਆਉਣ ਵਾਲੀ ਜ਼ਿੰਦਗੀ ਵਾਸਤੇ ਅਰਦਾਸ ਕਰਿਓ ਵੀ ਇਹ ਬੱਚਾ ਠੀਕ ਹੋ ਜਾਵੇ, ਆਪਣੇ ਜੋਗਾ ਹੋ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸਾ ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ
ਲੈ ਬਾਪੂ ਜਿੰਦੇ ਦੀ ਚਾਬੀ ਦੇ, ਖੋਲੀ ਜਿੰਦਾ। ਓ ਮਨਪ੍ਰੀਤ, ਓ ਮਨਪ੍ਰੀਤ, ਮਨਪ੍ਰੀਤ, ਓਏ ਮੰਨਿਆ, ਓਏ ਉੱਠ, ਓਏ ਉੱਠ ਸ਼ੇਰਾ, ਲਿਆ ਸੰਗਲ ਖੋਲ ਦਈਏ ਤੇਰਾ।
ਮਨਪ੍ਰੀਤ, ਉੱਠ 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 ਉੱਠ।
ਦੇਖੋ ਦਰਦ ਵੀ ਹੁੰਦਾ ਦਾਦੇ ਦੇ, ਪਿਓ ਦੇ ਵੀ ਹੈ ਨਾ। ਆ ਪਹਿਲਾਂ ਥੱਲੇ ਦੁਪੱਟਾ ਬੰਨ ਕੇ ਉੱਤੋਂ ਦੀ ਜਿੰਦਾ ਲਾਇਆ ਹੋਇਆ ਆ, ਫੜੇ ਰੱਖੀਏ ਵੀ ਕਿਤੇ ਹੱਥ ਨਾ ਵੱਢਿਆ ਜਾਵੇ ਹਨਾ, ਕਿਉਂਕਿ ਸੰਗਲ ਜਦੋਂ ਖਿੱਚਦਾ ਉਹ ਤਾਂ ਛਿੱਲ ਦਿੰਦਾ ਗੁੱਟ ਵੀ।
ਦੋ ਮਿੰਟ, ਦੋ ਮਿੰਟ ਬਹਿ ਜਾ। ਰਾਜ ਖਿੱਚਦਾ ਦੇ ਉਹਨਾਂ ਨਾਲ ਬੰਦਾ ਮੈਂ ਸੰਗਲ ਮਾਰ ਬਣਾ ਲਏ ਘਰ ਇਹਨਾਂ ਵਾਗਦੇ, ਫਿਰ ਬੰਨ੍ਹ ਦਾ ਲੋਹੇ ਦੀ ਲਾਇਆ ਉਹਦੇ ਨਾਲ।
ਹੂੰ ਅੱਛਾ, ਉੱਥੇ ਬੰਨਿਆ ਹੁੰਦਾ ਹੈ।
ਹਾਂਜੀ, ਆਹ ਪਾਈ ਜਾਣੇ ਵਿੱਚ ਉਹਦੇ।
ਬੋਲੇ ਸੋ ਨਿਹਾਲ, ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸੱਚਾ ਪਾਤਸ਼ਾਹ ਕਿਰਪਾ ਕਰਿਓ, ਇਹ ਸੰਗਲ, ਇਹ ਜਿੰਦੇ ਇਦਾਂ ਦੇ ਕਦੇ ਵੀ ਕਿਸੇ ਮਾਂ ਪਿਓ ਨੂੰ, ਕਿਸੇ ਵੀ ਮਾਂ ਦੇ ਪੁੱਤ ਨੂੰ ਲਾਉਣੇ ਨਾ ਪੈਣ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਜਿੱਦਣ ਦਾਦਾ ਇਹ ਜਿੰਦਾ ਖਰੀਦ ਕੇ ਲਿਆਇਆ ਹੋਊ ਜਾਂ ਨਿੱਕਾ ਜਿਹਾ ਸੰਗਲ ਵੱਢ ਕੇ ਮੱਝਾਂ ਵਾਲਾ ਬਣਵਾਇਆ ਹੋਊ ਆਪਦੇ ਪੋਤੇ ਦੇ ਗੁੱਟ ਲਾਉਣ ਵਾ ਗੁੱਟ ਨੂੰ ਲਾਉਣ ਵਾਸਤੇ, ਤਾਂ ਕੀ ਚੱਲਦਾ ਹੋਊ ਉਹਦੇ ਮਨ 'ਚ, ਕਿੱਦਾਂ ਦੇ ਵਿਚਾਰ ਹੋਣਗੇ ਉਸ ਦਿਨ ਦਾਦੇ ਦੇ ਜਾਂ ਬਾਪੂ ਦੇ। ਸਾਡੇ ਕੋਲੇ ਬੜੇ ਇਸ ਤਰ੍ਹਾਂ ਦੇ ਕੇਸ ਨੇ ਜਦੋਂ ਮਾਵਾਂ ਦੋ ਦੋ ਹਜ਼ਾਰ ਦੇ ਸੰਗਲ ਖਰੀਦ ਕੇ ਲਿਆਉਂਦੀਆਂ ਆਪਦੇ ਪੁੱਤਾਂ ਦੇ ਲਾਉਣ ਨੂੰ, ਮਾਵਾਂ ਚਾਰ ਚਾਰ ਪੰਜ ਪੰਜ ਸੌ ਦੇ ਜਿੰਦੇ ਲੈ ਕੇ ਆਉਂਦੀਆਂ ਵੱਡੇ ਵੱਡੇ ਆਪਦੇ ਪੁੱਤਾਂ ਦੇ ਲਾਉਣ ਨੂੰ, ਉਹਨਾਂ ਦੇ ਗੁੱਟ ਗਿੱਟਿਆਂ ਨੂੰ ਬੰਨਣ ਨੂੰ। ਤੇ ਉਹਨਾਂ ਮਾਵਾਂ ਦੀਆਂ ਜਦੋਂ, ਉਹਨਾਂ ਬਜ਼ੁਰਗਾਂ ਦੀਆਂ ਜਦੋਂ ਸੁਣੀ ਦੀਆਂ ਤਾਂ ਰੋਣਾ ਨਿਕਲਦਾ ਵੀ ਕੋਈ ਆਪਦੇ ਪੁੱਤ ਦੇ ਜਿੰਦਾ ਲਾਉਣ ਵਾਸਤੇ ਖਰੀਦ ਕੇ ਲਿਆ ਰਿਹਾ, ਦੁਕਾਨ ਵਾਲਾ ਪੁੱਛ ਰਿਹਾ ਕਰਨਾ ਕੀ ਆ, ਤੇ ਉਹ ਕੀ ਦੱਸਣ ਵੀ ਆਪਦਾ ਪੁੱਤ ਬੰਨਣਾ ਜਾ ਕੇ। ਐਸੇ ਹਾਲਾਤ ਨਾ ਜੀ ਕਿਸੇ ਨਾਲ ਬਣਨ। ਲੰਗੜਾ ਜਾਂ ਬਾਂਹ ਤੋਂ ਬਿਨਾਂ ਵਾ, ਲੱਤ ਤੋਂ ਬਿਨਾਂ ਵਾ, ਉਹ ਸਬਰ ਕਰ ਲਊ, ਪਰ ਜਿਹਦਾ ਦਿਮਾਗ ਹੀ ਨਹੀਂ, ਜਿਹਨੂੰ ਇਹੀ ਨਹੀਂ ਪਤਾ ਮੇਰੀ ਮਾਂ ਖੜੀ ਆ ਮੇਰੇ ਮੂਹਰੇ ਜਾਂ ਮੇਰੀ ਭੈਣ ਖੜੀ ਆ ਮੇਰੇ ਮੂਹਰੇ, ਇਹ ਇਸ ਤੋਂ ਵੱਡੀ ਕੋਈ ਬਿਮਾਰੀ ਨਹੀਂ ਦੁਨੀਆ ਤੇ। ਬਸ ਕਰਿਓ ਕਿਰਪਾ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਬਾਪੂ ਇੱਥੋਂ ਖੁਸ਼ੀਆਂ ਨਾਲ ਝੋਲੀਆਂ ਭਰ ਕੇ ਲੈ ਕੇ ਜਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।